ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਨਹੀਂ ਸੀ, ਬਾਕੀ ਇੱਕ ਪ੍ਰੈਕਟੀਕਲ ਦੱਸਣਾ ਸੀ, ਜਿਵੇਂ ਆਪ ਜੀ ਨੇ ਸਮਝਾਇਆ ਸੀ, ਆਪ ਜੀ ਨੇ ਸਮਝਾਇਆ ਕਿ ਕੋਈ ਕਮੈਂਟ ਕਰਦਾ ਨਾ, ਉਹ ਸੁਣਨਾ ਨਹੀਂ, ਉਹਦਾ ਕੀ ਨੁਕਸਾਨ ਆ, ਉਸ ਚੀਜ਼ ਦਾ ਭੁਗਤ ਭੋਗੀ ਮੈਂ ਵੀ ਆ।
ਹਾਂਜੀ ਹਾਂਜੀ ਬਾਈ।
ਗੱਲ ਇਸ ਤਰ੍ਹਾਂ ਸੀਗੀ ਕਿ ਭਾਈ ਸਾਹਿਬ ਜੀ ਨੇ ਅਹ, ਸਾਡੇ ਕੋਲੇ ਕਿਸੇ ਨੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਪ੍ਰਥਾਏ ਕੋਈ ਕਮੈਂਟ ਕਰਤਾ, ਸਾਨੂੰ ਉਦੋਂ ਸੋਝੀ ਨਹੀਂ ਸੀ ਇਸ ਚੀਜ਼ ਦੀ। ਅਸੀਂ ਭਾਈ ਸਾਹਿਬ ਜੀ ਉਹਨਾਂ ਨਾਲ ਗੱਲ ਕੀਤੀ, ਭਾਈ ਸਾਹਿਬ ਜੀ ਨੇ ਸਾਨੂੰ ਬਹੁਤ ਡਾਂਟਿਆ ਸੀ ਵੀ ਗੁਰਸਿੱਖ ਦੀ ਨਿੰਦਾ ਨਹੀਂ ਸੁਣਨੀ, ਉਹ ਵੀ ਪੁੱਗੇ ਹੋਏ ਗੁਰਸਿੱਖਾਂ ਦੀ। ਸੋ ਇਹ ਚੀਜ਼ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਬੇਨਤੀ ਹੈ, ਜੇ ਕਿਤੇ ਵੀ ਕੋਈ ਇੱਦਾਂ ਦੀ ਕੋਈ ਗੱਲ ਕਰਦਾ ਤਾਂ ਪਲੀਜ਼ ਇੱਕਦਮ ਪਾਸੇ ਹੋ ਜਾਓ ਜਾਂ ਕੰਨਾਂ 'ਚ ਉਂਗਲੀਆਂ ਦੇ ਲਓ। ਬਸ ਇਹੀ ਬੇਨਤੀ ਕਰਨੀ ਸੀ, ਕਿਉਂਕਿ ਇਹ ਤਾਂ ਨੁਕਸਾਨ ਬਹੁਤ ਜ਼ਿਆਦਾ ਹੈ ਸੁਰਤੀ ਵਾਲੇ ਬੰਦੇ ਲਈ, ਜੋ ਵੀ ਸੁਰਤੀ ਲਾਉਂਦਾ ਜਗਿਆਸੂ। ਸੋ ਇਹੀ ਬੇਨਤੀ ਕਰਨੀ ਸੀ ਕਿ ਕਦੇ ਵੀ ਭੁੱਲ ਕੇ ਕਮੈਂਟ ਵਾਲੇ ਪਾਸੇ ਤਾਂ ਧਿਆਨ ਹੀ ਨਾ ਦਿਓ ਕਦੇ ਵੀ।
ਗੁਰੂ ਸਾਹਿਬ ਨੇ ਅੱਜ ਉਹ ਮਿਲਾਪ ਦੀ ਖੇਡ ਦੱਸੀ ਹੈ ਕਿ ਕਿਵੇਂ ਅਸੀਂ ਵਾਹਿਗੁਰੂ ਨਾਲ ਮਿਲ ਸਕਦੇ ਹਾਂ ਤੇ ਕਿਵੇਂ ਦੂਰੀ ਵੀ ਪੈ ਸਕਦੀ ਹੈ। ਤੇ ਵਾਹਿਗੁਰੂ ਇਸ ਚੀਜ਼ਾਂ ਗੁਰੂ ਸਾਹਿਬ ਨੇ ਪ੍ਰੈਕਟੀਕਲ ਵੀ ਕਰਵਾਈਆਂ ਨੇ, ਜਿਵੇਂ ਵੀਰ ਜੀ ਨੇ ਵੀ ਦੱਸਿਆ ਤੇ ਜਿਹੜੇ ਪਹਿਲਾਂ ਵੀਰ ਜੀ ਆਏ ਸੀ ਉਹਨਾਂ ਨੇ ਵੀ ਦੱਸਿਆ ਕਿ ਵਾਹਿਗੁਰੂ ਜਦੋਂ ਅਸੀਂ ਮਾੜਾ ਜਿਹਾ ਸੁਣ ਵੀ ਲੈਂਦੇ ਹਾਂ ਨਾ, ਜਸਟ ਆਪਾਂ ਸਾਡਾ ਧਿਆਨ ਨਹੀਂ ਹੈ ਪਰ ਮਾੜਾ ਜਿਹਾ ਕੰਨ 'ਚ ਪੈ ਵੀ ਗਿਆ ਤੇ ਵਾਹਿਗੁਰੂ ਬਹੁਤ ਜ਼ਿਆਦਾ ਸੁਰਤੀ ਤੇ ਅਸਰ ਪੈਂਦਾ। ਪਰ ਵਾਹਿਗੁਰੂ ਜਿਵੇਂ ਅਸੀਂ ਨਾ ਕਹੀਏ ਗ੍ਰਸਤੀ ਹਾਂ, ਮਾਇਆ ਦੇ ਵਿੱਚ ਫਿਰ ਨਾ ਫਿਰ ਕਿਤੇ ਨਾ ਕਿਤੇ ਫਿਰ ਫਸ ਹੀ ਜਾਂਦੇ ਹਾਂ, ਸੁਣ ਹੀ ਹੋ ਜਾਂਦਾ। ਜਾਂ ਕੋਈ ਮਤਲਬ ਇਹੋ ਜਿਹਾ ਪਰਿਵਾਰ ਦਾ ਜਿਹੜਾ ਮੈਂਬਰ ਆ, ਕੋਈ ਨਾ ਕੋਈ ਇਹੋ ਜਿਹੇ ਮਤਲਬ ਐਪ ਜਿੱਦਾਂ ਕਹਿ ਲਓ ਕਿ ਸਾਡੇ ਵਿੱਚ ਹੁੰਦੇ ਆ ਕੋਈ ਇੱਦਾਂ ਕਿ ਉਹ ਫਿਰ ਸੁਣੇ ਜਾਂਦੇ ਨੇ ਤੇ ਵਾਹਿਗੁਰੂ ਫਿਰ ਸੁਰਤੀ 'ਤੇ ਅਸਰ ਪੈਂਦਾ। ਫਿਰ ਅਸੀਂ ਉੱਠਦੇ ਹਾਂ, ਫਿਰ ਗੁਰੂ ਸਾਹਿਬ ਤੋਂ ਮਾਫੀ ਮੰਗਦੇ ਹਾਂ। ਇਹ ਚੀਜ਼ ਵਾਹਿਗੁਰੂ ਗੁਰੂ ਸਾਹਿਬ ਨੇ ਪ੍ਰੈਕਟੀਕਲ ਵੀ ਕਰਵਾਈ ਕਿ ਐਵੇਂ ਸੁਣ ਹੋ ਗਿਆ ਤੇ ਵਾਹਿਗੁਰੂ ਜਿਵੇਂ ਅਸੀਂ ਡੇਲੀ ਹੁਕਮਨਾਮਾ ਸਾਹਿਬ ਲੈ ਕੇ ਆਉਂਦੇ ਗੁਰਦੁਆਰਾ ਸਾਹਿਬ, ਗੁਰੂ ਸਾਹਿਬ ਨਾਲ ਗੱਲ ਕਰਦੇ ਤੇ ਸਿਮਰਨ ਕਰਦੇ, ਤੇ ਵਾਹਿਗੁਰੂ ਕਦੇ ਵੀ ਐਵੇਂ ਨਹੀਂ ਹੋਇਆ ਸੀਗਾ ਕਿ ਦੋਨੋਂ ਗੁਰਦੁਆਰਾ ਜਿਹੜੇ ਪਿੰਡ ਵਿੱਚ ਨੇ, ਦੋ ਗੁਰਦੁਆਰੇ ਨੇ, ਦੋਨਾਂ ਵਿੱਚ ਕੀ ਜਿਹੜਾ ਕਹਿ ਲਓ ਕਿ ਪਾਠ ਰੱਖੇ ਹੋਣ। ਤੇ ਵਾਹਿਗੁਰੂ ਜਦੋਂ ਇੱਦਾਂ ਦੀ ਹੋਇਆ ਨਾ ਘਰ ਵਿੱਚ ਮਾਹੌਲ ਤੇ ਸੁਣਨ ਨੂੰ ਮਿਲਿਆ ਤੇ ਵਾਹਿਗੁਰੂ ਅਗਲੇ ਦਿਨ ਗੁਰੂ ਸਾਹਿਬ ਦੀ ਗੋਦ ਨਹੀਂ ਮਿਲੀ, ਗੁਰੂ ਸਾਹਿਬ ਨੇ ਹੁਕਮਨਾਮਾ ਨਹੀਂ ਦਿੱਤਾ ਤੇ ਵਾਹਿਗੁਰੂ ਇੰਨਾ ਜ਼ਿਆਦਾ ਅੰਦਰੋਂ ਫੀਲ ਹੋਇਆ ਕਿ ਵਾਹਿਗੁਰੂ ਮੈਂ ਤਾਂ ਸੱਚੀ ਬਹੁਤ ਵੱਡੀ ਭੁੱਲ ਹੋ ਗਈ ਕਿ ਮੈਂ ਸੁਣ ਵੀ ਕਿਉਂ ਲਿਆ ਵਾਹਿਗੁਰੂ, ਜੇ ਮੈਂ ਕੀਤਾ ਨਹੀਂ ਤੇ ਮੈਂ ਸੁਣ ਵੀ ਕਿਉਂ ਲਿਆ। ਇੰਨਾ ਜ਼ਿਆਦਾ ਅਸਰ ਕਿ ਗੁਰੂ ਸਾਹਿਬ ਤੁਸੀਂ ਮੇਰਾ ਮੇਰੇ ਤੋਂ ਮੂੰਹ ਹੀ ਮੋੜ ਲਿਆ ਕਿ ਹੁਕਮਨਾਮਾ ਸਾਹਿਬ ਨਹੀਂ ਦਿੱਤਾ, ਮੇਰੇ ਨਾਲ ਗੱਲ ਹੀ ਨਹੀਂ ਕੀਤੀ। ਵਾਹਿਗੁਰੂ ਇਹ ਚੀਜ਼ਾਂ ਗੁਰੂ ਸਾਹਿਬ ਜੀ ਬਹੁਤ ਜ਼ਿਆਦਾ ਕਹਿ ਲਈਏ ਕਿ ਜੇ ਪਿਆਰ ਹੁੰਦਾ ਨਾ ਤੇ ਫੀਲ ਹੁੰਦੀਆਂ ਨੇ। ਤੇ ਪਰ ਅਸੀਂ ਫਿਰ ਵਿਕਾਰਾਂ ਵਿੱਚ ਵਾਹਿਗੁਰੂ ਮੈਂ ਆਪਣੀ ਗੱਲ ਕਵਾਂ ਕਿ ਗੱਲੀਂ ਅਸੀਂ ਸੁਹਾਗਣਾਂ ਨੇ ਪਰ ਵਾਹਿਗੁਰੂ ਅਸੀਂ ਕੰਤ ਨੂੰ ਮਿਲੀਆਂ ਨਹੀਂ, ਕਿਉਂ ਸਾਡੇ ਅੰਦਰ ਵਿਕਾਰ ਨੇ, ਇੰਨੇ ਜ਼ਿਆਦਾ ਵਿਕਾਰ ਨੇ, ਅਸੀਂ ਫਿਰ ਫਸ ਜਾਂਦੇ ਹਾਂ, ਉਲਝ ਜਾਂਦੇ ਹਾਂ ਵਾਹਿਗੁਰੂ। ਤੇ ਵਾਹਿਗੁਰੂ ਆਪਾਂ ਗੁਰੂ ਸਾਹਿਬ ਨੇ ਜੋ ਚੀਜ਼ਾਂ ਸਮਝਾਈ ਹੈ ਕਿ ਕਿਵੇਂ ਗੁਰੂ ਸਾਹਿਬ ਤੇ ਆਪਾਂ ਪਿਆਰ ਨੂੰ ਲੈਣਾ ਹੈ, ਕਿਵੇਂ ਕਿਵੇਂ ਅਸੀਂ ਗੁਰੂ ਸਾਹਿਬ ਨੂੰ ਆਪਣੇ ਆਪਾਂ ਕਹਿ ਸਕਦੇ ਕਿ ਗੁਰੂ ਸਾਹਿਬ ਮੇਰੇ ਨੇ।
ਹਮੇਸ਼ਾ ਜੇ ਵਾਹਿਗੁਰੂ ਵਾਹਿਗੁਰੂ ਬੋਲਾਂਗੇ ਨਾ, ਤੇ ਵਾਹਿਗੁਰੂ ਵਾਹਿਗੁਰੂ ਆਪਾਂ ਸੁਣਦੇ ਰਵਾਂਗੇ ਤੇ ਇਸ ਚੀਜ਼ ਤੋਂ ਬਚੇ ਰਵਾਂਗੇ, ਕਿਉਂਕਿ ਇਹ ਚੀਜ਼ ਵੀ ਗੁਰੂ ਸਾਹਿਬ ਨੇ ਪ੍ਰੈਕਟੀਕਲ ਕਰਵਾਈ ਹੈ ਕਿ, ਕਿ ਕੋਈ ਨਿੰਦਾ ਕਰ ਰਿਹਾ ਸੀ, ਮੇਰੀ ਭਾਵਾਂ ਕਰ ਰਿਹਾ ਸੀ, ਤੇ ਵਾਹਿਗੁਰੂ ਮੇਰੇ ਅੰਦਰ ਸਿਮਰਨ ਚੱਲ ਰਿਹਾ ਸੀ, ਮੈਨੂੰ ਸੁਣਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ ਉਹਨਾਂ ਨੇ ਕੀ ਕਿਹਾ। ਕਹਿੰਦੇ ਤੈਨੂੰ ਕੋਈ ਫਰਕ ਨਹੀਂ ਪਿਆ? ਮੈਂ ਕਿਹਾ ਨਹੀਂ, ਮੈਨੂੰ ਕੋਈ ਮੈਨੂੰ ਸੁਣਿਆ ਹੀ ਨਹੀਂ ਕੁਝ। ਤੇ ਵਾਹਿਗੁਰੂ ਇਹ ਚੀਜ਼ਾਂ ਵੀ ਗੁਰੂ ਸਾਹਿਬ ਕਰਾ ਦਿੰਦੇ ਨੇ, ਪਰ ਪਿਆਰ ਦੀ ਖੇਡ ਹੈ, ਆਪਾਂ ਬਸ ਪਿਆਰ ਕਰਨਾ ਕਿ ਵਾਹਿਗੁਰੂ ਵਾਹਿਗੁਰੂ ਹੀ ਬੋਲਣਾ, ਉਹਦੇ ਰੰਗ ਵਿੱਚ ਇੰਨੀਆਂ ਜ਼ਿਆਦਾ ਰੰਗੀਆਂ ਰਹਿਣਾ ਕਿ ਬਸ ਹਿਰਦੇ ਵਿੱਚ ਵਾਹਿਗੁਰੂ ਵਾਹਿਗੁਰੂ ਹੋਵੇ ਤੇ ਵਾਹਿਗੁਰੂ ਕੋਲੋਂ ਨਾਮ ਹੀ ਮੰਗਣਾ ਆ। ਬਸ ਉਹਦੀ ਦੀਵਾਨੀ ਬਣ ਜਾਓ, ਪਾਗਲ ਹੋ ਜਾਓ, ਵਾਹਿਗੁਰੂ ਦੇ ਲਈ ਚੱਲੀ ਫਿਰੋ, ਤੇ ਤਾਂ ਹੀ ਪ੍ਰੀਤਮ ਵਾਹਿਗੁਰੂ ਨੂੰ ਅਸੀਂ ਪਿਆਰੀਆਂ ਲੱਗਾਂਗੀਆਂ। ਫਿਰ ਗੱਲ ਉੱਥੇ ਆਉਂਦੀ ਗੁਰੂ ਸਾਹਿਬ ਦੀ ਬਖਸ਼ਿਸ਼ ਦੀ, ਤੇ ਜੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਨਾ, ਤੇ ਪਿਆਰ ਵੀ ਗੁਰੂ ਸਾਹਿਬ ਬਹੁਤ ਦਿੰਦੇ ਨੇ, ਤੇ ਵਾਹਿਗੁਰੂ ਇਹਨਾਂ ਵਿਕਾਰਾਂ ਤੋਂ ਬਚਾ ਕੇ ਵੀ ਰੱਖਦੇ ਨੇ। ਤੇ ਜਿਵੇਂ ਰਹਾਉ ਦੇ ਬੰਦ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ ਨਾ, ਮੇਰੇ ਮਨ ਮੁਖ ਹਰ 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 ਬੋਲੀਐ, ਕਿ ਇਹ ਮੇਰੇ ਮਨ ਮੂੰਹ ਸਿੱਧਾ ਹਮੇਸ਼ਾ ਹੀ ਵਾਹਿਗੁਰੂ ਵਾਹਿਗੁਰੂ ਹੀ ਉਚਾਰਨਾ ਚਾਹੀਦਾ, ਵਾਹਿਗੁਰੂ ਹੀ ਕਹਿਣਾ ਚਾਹੀਦਾ। ਗੁਰਮੁਖ ਰੰਗ ਚਲੂਲੇ ਰਾਤੀ, ਹਰ ਪ੍ਰੇਮ ਭਿੰਨੀ ਚੋਲੀਐ। ਗੁਰੂ ਦੀ ਸ਼ਰਨ ਵਿੱਚ ਪੈ ਕੇ, ਅੰਮ੍ਰਿਤ ਦੀ ਦਾਤ ਲੈ ਕੇ, ਜਿਹੜੀ ਵੀ ਜੀਵ ਇਸਤਰੀ ਵਾਹਿਗੁਰੂ ਦੇ ਪ੍ਰੇਮ ਦੇ ਰੰਗ ਵਿੱਚ ਗੂੜੀ ਰੰਗੀ ਜਾਂਦੀ ਹੈ ਨਾ, ਉਹਦੀ ਜਿਹੜੀ ਹਿਰਦਾ ਦੀ ਜਿਹੜੀ ਸੇਜ ਹੈ, ਝੋਲੀ ਹੈ, ਉਹ ਪ੍ਰੇਮ ਨਾਲ ਇੰਨੀ ਜ਼ਿਆਦਾ ਭਿੱਜ ਜਾਂਦੀ ਹੈ ਕਿ ਬਸ ਉਹ ਵਾਹਿਗੁਰੂ ਵਾਹਿਗੁਰੂ ਹੀ ਕਰਦੀ ਹੈ, ਕਿਉਂਕਿ ਅੰਮ੍ਰਿਤ ਰਸ ਨਾਲ ਗੁਰੂ ਸਾਹਿਬ ਇੰਨਾ ਭਰ ਦਿੰਦੇ ਨੇ, ਬਸ ਫਿਰ ਵਾਹਿਗੁਰੂ ਹੀ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਜੋ ਤੁਸੀਂ ਬਾਣੀ ਵਿੱਚ ਸਮਝਾ ਰਹੇ ਨੇ, ਰਹਾਉ ਦੇ ਬੰਦ ਵਿੱਚ ਸਾਡੇ ਹਿਰਦੇ ਵਿੱਚ ਵਸ ਜਾਵੇ ਤੇ ਵਾਹਿਗੁਰੂ ਸਾਡਾ ਉਹੋ ਜਿਹਾ ਜੀਵਨ ਬਣ ਜਾਵੇ, ਅਸੀਂ ਦਾਸਾਂ ਦੀਆਂ ਦਾਸੀਆਂ ਬਣ ਸਕੀਏ, ਸੰਗਤ ਦੇ ਵਾਹਿਗੁਰੂ ਚਰਨਾਂ ਦੀ ਧੂੜ ਬਣ ਸਕਾਂ। ਇਹੋ ਜਿਹੀ ਵਾਹਿਗੁਰੂ ਬਖਸ਼ਿਸ਼ ਕਰੋ ਤੇ ਸਿਮਰਨ ਭਗਤੀ ਵੱਲ ਤੇ ਬਾਣੀ ਦੀ ਵਿਚਾਰ ਵੱਲ ਜ਼ਿਆਦਾ ਲੈ ਕੇ ਆਉਣ, ਤੇ ਵਾਹਿਗੁਰੂ ਪੂਰੇ ਕੁਟੁੰਬ ਨੂੰ ਗੁਰੂ ਸਾਹਿਬ ਜੀ ਤੁਸੀਂ ਬਾਣੀ ਨਾਲ, ਸਿਮਰਨ ਨਾਲ, ਭਗਤੀ ਨਾਲ ਜੋੜ ਲਓ, ਘਰ ਵਿੱਚ ਸੱਚਖੰਡ ਵਰਗਾ ਮਾਹੌਲ ਬਣਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।